ਸੰਗਤ ਜੀ, ਅੱਜ ਆਪਾਂ 1920 ਤੋਂ ਲੈ ਕੇ 1925 ਤੱਕ ਦਾ 5 ਸਾਲ ਦਾ ਇਤਿਹਾਸ ਸ਼ੁਰੂ ਕਰਦੇ ਹਾਂ ਤੇ ਇਤਿਹਾਸ ਸ਼ੁਰੂ ਕਰਨ ਵਿੱਚ ਸਭ ਤੋਂ ਪਹਿਲਾਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਸੰਬੰਧੀ ਗੱਲ ਕਰਦੇ ਹਾਂ। ਜਦੋਂ ਤੱਕ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦਾ ਪ੍ਰਬੰਧ ਮਹੰਤਾਂ ਕੋਲੇ ਸੀ, ਤਾਂ ਮਹੰਤ ਅੰਮ੍ਰਿਤ ਵੇਲੇ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦੇ ਸੀ ਤਾਂ ਉਹਦੇ ਤੇ ਤਿਲਕ ਦੀ ਰਸਮ ਕਰਦੇ ਸੀ, ਤਿਲਕ ਲਗਾਉਂਦੇ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ। ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ 13 ਦਸੰਬਰ 1920 ਨੂੰ ਇਹ ਮਤਾ ਪਾਇਆ ਕਿ ਅੱਜ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਤਿਲਕ ਦੀ ਰਸਮ ਨਹੀਂ ਕੀਤੀ ਜਾਊਗੀ। ਪਰ ਜੋ ਸੇਵਾਦਾਰ ਤਿਲਕ ਦੀ ਰਸਮ ਨਿਭਾਉਂਦਾ ਸੀ, ਉਸ ਦਾ ਰੋਜ਼ੀਨਾ ਜਾਰੀ ਰੱਖਿਆ, ਭਾਵ ਕਿ ਉਸ ਨੂੰ ਭੇਟਾ ਜਾਰੀ ਰੱਖੀ ਤੇ ਇਹ ਮਤਾ ਪਾਇਆ ਗਿਆ ਕਿ ਅੱਗੇ ਜਾ ਕੇ ਫੈਸਲਾ ਕੀਤਾ ਜਾਊਗਾ ਕਿ ਇਸ ਸੇਵਾਦਾਰ ਨੂੰ ਕਿਹੜੀ ਸੇਵਾ ਸੌਂਪੀ ਜਾਣੀ ਹੈ। ਉਦੋਂ ਤੱਕ ਜਦੋਂ ਤੱਕ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦਾ ਪ੍ਰਬੰਧ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਕੋਲੇ ਨਹੀਂ ਸੀ, ਉਦੋਂ ਤੱਕ ਦਰਬਾਰ ਸਾਹਿਬ ਤੇ ਜਿਹੜੀ ਤਿਲਕ ਦੀ ਰਸਮ ਨਿਭਾਈ ਜਾਂਦੀ ਸੀਗੀ, ਇਹ ਕਰਮਕਾਂਡੀ ਰਸਮ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਜਾਂਦਾ ਸੀ ਤੇ ਅੰਮ੍ਰਿਤ ਵੇਲੇ ਗੁਰੂ ਗ੍ਰੰਥ ਸਾਹਿਬ ਦੇ ਤਿਲਕ ਲਾਇਆ ਜਾਂਦਾ ਸੀ, ਸਭ ਤੋਂ ਪਹਿਲਾਂ ਇਸ ਰਸਮ ਨੂੰ ਬੰਦ ਕੀਤਾ ਗਿਆ। ਫਿਰ ਉਸ ਤੋਂ ਅੱਗੇ ਜਾ ਕੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ 13 ਦਸੰਬਰ 1920 ਨੂੰ ਹੀ ਇੱਕ ਹੋਰ ਮਤਾ ਪਾਇਆ, ਕਿਉਂਕਿ ਉਹਨਾਂ ਨੇ ਵਿਚਾਰ ਕੀਤੀ ਕਿ ਜਿਹੜੀਆਂ ਸਭਾ ਸੁਸਾਇਟੀਆਂ ਜਾਂ ਲੋਕਲ ਪੱਧਰ ਤੇ ਗੁਰਦੁਆਰਿਆਂ ਦਾ ਪ੍ਰਬੰਧ ਸੰਭਾਲਣ 'ਚ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਮਦਦ ਕਰਦੀਆਂ ਨੇ, ਉਹਨਾਂ ਨੂੰ ਇਸ ਮਤੇ ਰਾਹੀਂ ਅਗਾਹ ਕੀਤਾ ਗਿਆ ਕਿ ਤੁਸੀਂ ਕਿਸੇ ਵੀ ਗੁਰਦੁਆਰੇ ਦਾ ਪ੍ਰਬੰਧ ਸੰਭਾਲਣ 'ਚ ਜਦੋਂ ਮਦਦ ਕਰਨੀ ਆ ਜਾਂ ਉਸ ਗੁਰਦੁਆਰੇ ਦਾ ਪ੍ਰਬੰਧ ਸੰਭਾਲਣ ਉਪਰੰਤ ਉੱਥੇ ਸੇਵਾ ਕਰਨੀ ਆ, ਉੱਥੇ ਕਿਸੇ ਦਾ ਵੀ ਆਪਣਾ ਲੋਕਲ ਜਥੇ ਦਾ ਜਾਂ ਛੋਟੀ ਸਭਾ ਸੁਸਾਇਟੀ ਦਾ ਆਪਣਾ ਕੋਈ ਵਿਧੀ ਵਿਧਾਨ ਨਹੀਂ ਹੋਊਗਾ। ਜਿਹੜਾ ਵੀ ਉੱਥੇ ਕਾਰਜ ਕੀਤਾ ਜਾਊਗਾ, ਉਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਸਲਾਹ ਨਾਲ ਕੀਤਾ ਜਾਊਗਾ, ਉਹਨਾਂ ਦੇ ਦੱਸੇ ਅਨੁਸਾਰ ਕੀਤਾ ਜਾਊਗਾ। ਇਸ ਨਾਲ ਇਕਜੁੱਟਤਾ ਬਣੀ ਰਹੀ, ਇੱਕ ਵਿਧੀ ਵਿਧਾਨ ਅਨੁਸਾਰ ਸਾਰੇ ਹੀ ਗੁਰਦੁਆਰਿਆਂ ਦਾ ਪ੍ਰਬੰਧ ਚੱਲਣਾ ਸ਼ੁਰੂ ਹੋਇਆ। ਜਿਹੜੇ ਜਿਹੜੇ ਗੁਰਦੁਆਰੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੇ ਗਏ, ਗੁਰਦੁਆਰਾ ਸੁਧਾਰ ਲਹਿਰ ਵਾਲਿਆਂ ਨੇ ਜਿੱਥੇ ਜਿੱਥੇ ਮੋਰਚੇ ਲਾਏ, ਜਿਸ ਤਰ੍ਹਾਂ ਉਹ ਪ੍ਰਬੰਧ ਸੰਭਾਲਿਆ ਤੇ ਜਦੋਂ ਲੋਕਲ ਕਮੇਟੀਆਂ ਨੂੰ ਜਾਂ ਜਿਹੜੇ ਵੀ ਬੰਦੇ ਲੋਕਲ ਕਮੇਟੀਆਂ ਜਾਂ ਸਭਾ ਸੁਸਾਇਟੀਆਂ ਉਹਨਾਂ ਦਾ ਪ੍ਰਬੰਧ ਸੰਭਾਲਣ 'ਚ ਮਦਦ ਕਰਦੀਆਂ ਸੀ, ਉਹਨਾਂ ਨੂੰ ਉੱਥੇ ਪ੍ਰਬੰਧ ਸੰਭਾਲਿਆ ਗਿਆ। ਪਰ ਉਹਨਾਂ ਨੂੰ ਹਦਾਇਤ ਕੀਤੀ ਗਈ, ਤਾਕੀਦ ਕੀਤੀ ਗਈ ਸਪੈਸ਼ਲ ਮਤਾ ਪਾ ਕੇ ਕਿ ਜੋ ਵੀ ਉਸ ਦਾ ਪ੍ਰਬੰਧ ਸੰਭਾਲਣਾ, ਜਿਵੇਂ ਵੀ ਉਹਦਾ ਪ੍ਰਬੰਧ ਕੀਤਾ ਜਾਣਾ, ਉਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਸਲਾਹ ਨਾਲ ਹੋਣਾ। ਉਸ ਦੀ ਸਲਾਹ ਤੋਂ ਬਿਨਾਂ ਜੇ ਕੋਈ ਵੀ ਸਭਾ ਸੁਸਾਇਟੀ ਕੰਮ ਕਰੂਗੀ ਤਾਂ ਉਸ ਦੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਨਹੀਂ ਹੋਊਗੀ। ਸੰਗਤ ਜੀ, ਜਿਹੜੇ ਜਿਹੜੇ ਵੀ ਗੁਰਦੁਆਰਿਆਂ ਤੇ ਮਹੰਤ ਕਾਬਜ਼ ਸੀ, ਜਦੋਂ ਸਿੱਖਾਂ ਦੇ ਜਥੇ ਜਾਂਦੇ ਸੀ ਤੇ ਉਹ ਮਹੰਤਾਂ ਨੂੰ ਪਾਸੇ ਕਰਕੇ ਗੁਰਦੁਆਰੇ ਦਾ ਪ੍ਰਬੰਧ ਸੰਭਾਲ ਲੈਂਦੇ ਸੀ। ਫਿਰ ਉਸ ਤੋਂ ਬਾਅਦ ਸਰਕਾਰ ਹਰਕਤ ਵਿੱਚ ਆਉਂਦੀ ਸੀ। ਜੋ ਸਰਕਾਰ ਹਰਕਤ ਵਿੱਚ ਆਉਂਦੀ ਸੀ ਤਾਂ ਉਹਨਾਂ ਨੂੰ ਸਿੰਘਾਂ ਨੂੰ ਉੱਥੋਂ ਗੁਰੂ ਘਰ ਤੋਂ ਗ੍ਰਿਫਤਾਰ ਕਰ ਲੈਂਦੀ ਸੀ। ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਫਿਰ ਉਹ ਸੇਵਾਦਾਰਾਂ ਨੂੰ ਛਡਵਾਉਣ ਲਈ ਸੰਘਰਸ਼ ਕਰਦੀ ਸੀ ਤੇ ਜਦੋਂ ਹੀ ਉਹ ਸੰਘਰਸ਼ ਨੂੰ ਬੂਰ ਪੈਂਦਾ ਸੀ, ਸਰਕਾਰ ਨੂੰ ਮਜਬੂਰ ਹੋਣਾ ਪੈਂਦਾ ਸੀ ਉਹਨਾਂ ਸੇਵਾਦਾਰਾਂ ਨੂੰ ਛੱਡਣ ਲਈ। ਤੇ ਸ਼੍ਰੋਮਣੀ ਕਮੇਟੀ ਜਦੋਂ ਉਹਨਾਂ ਨੂੰ ਛਡਵਾ ਲੈਂਦੀ ਸੀ ਸੰਘਰਸ਼ ਕਰਕੇ, ਤੇ ਜਿਹੜੇ ਗੁਰਦੁਆਰਿਆਂ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੁੰਦਾ ਸੀ ਸੇਵਾ ਕਰਦਿਆਂ ਨੂੰ, ਉਸੇ ਗੁਰਦੁਆਰਿਆਂ ਦਾ ਪ੍ਰਬੰਧ ਉਹਨਾਂ ਨੂੰ ਦੁਬਾਰਾ ਸੌਂਪ ਦਿੱਤਾ ਜਾਂਦਾ ਸੀ ਤੇ ਉਹਨਾਂ ਨੂੰ ਇਹ ਸਪੈਸ਼ਲ ਤਾਕੀਦ ਕੀਤੀ ਜਾਂਦੀ ਸੀ ਕਿ ਜਦੋਂ ਤੱਕ ਸਿੱਖਾਂ ਦੀ ਮਰਜ਼ੀ ਅਨੁਸਾਰ ਕਾਨੂੰਨ ਨਾ ਬਣ ਜਾਵੇ ਗੁਰਦੁਆਰਿਆਂ ਨੂੰ ਸੰਭਾਲਣ ਲਈ, ਭਾਵ ਕਿ ਗੁਰਦੁਆਰਾ ਐਕਟ ਹੋਂਦ ਵਿੱਚ ਨਾ ਆ ਜਾਵੇ, ਉਦੋਂ ਤੱਕ ਤੁਸੀਂ ਇੱਥੇ ਸੇਵਾ ਜਾਰੀ ਰੱਖਣੀ ਹੈ। ਜਦੋਂ ਗੁਰਦੁਆਰਾ ਐਕਟ ਹੋਂਦ ਵਿੱਚ ਆ ਗਿਆ ਤੇ ਫਿਰ ਨਵੇਂ ਵਿਧੀ ਵਿਧਾਨ ਮੁਤਾਬਕ ਨਵੇਂ ਸੇਵਾਦਾਰ ਨਿਯੁਕਤ ਕੀਤੇ ਜਾਣਗੇ। ਪਰ ਜਿਹੜੇ ਸੇਵਾਦਾਰ ਜਿਸ ਵੀ ਗੁਰਦੁਆਰੇ ਚੋਂ ਗ੍ਰਿਫਤਾਰ ਕੀਤੇ ਜਾਂਦੇ ਸੀ, ਜਦੋਂ ਸਰਕਾਰ ਨਾਲ ਸੰਘਰਸ਼ ਲੜ ਕੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਉਹਨਾਂ ਸਿੰਘਾਂ ਨੂੰ ਛੁਡਵਾ ਲੈਂਦੀ ਸੀ, ਤਾਂ ਦੁਬਾਰਾ ਫਿਰ ਉਹਨਾਂ ਗੁਰਦੁਆਰਿਆਂ ਦੇ ਵਿੱਚ ਹੀ ਸੇਵਾ ਸਾਂਭਣ ਲਈ ਉਹਨਾਂ ਨੂੰ ਨਿਯਮਿਤ ਤੌਰ ਤੇ ਉਹਨਾਂ ਨੂੰ ਉੱਥੇ ਫਿਰ ਭੇਜ ਦਿੱਤਾ ਜਾਂਦਾ। ਇਸ ਗੱਲ ਨੂੰ ਪੂਰਨ ਰੂਪ ਵਿੱਚ ਲਾਗੂ ਕਰਨ ਲਈ 20 ਮਾਰਚ 1921 ਨੂੰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਬਕਾਇਦਾ ਇੱਕ ਮਤਾ ਪਾਇਆ ਕਿ ਜਿਹੜੇ ਵੀ ਗੁਰਦੁਆਰਿਆਂ ਵਿੱਚੋਂ ਸੇਵਾ ਕਰਨ ਦੌਰਾਨ ਸਰਕਾਰ ਸਿੰਘਾਂ ਨੂੰ ਗ੍ਰਿਫਤਾਰ ਕਰ ਲੈਂਦੀ ਆ ਤੇ ਜਦੋਂ ਸ਼੍ਰੋਮਣੀ ਕਮੇਟੀ ਦੇ ਸੰਘਰਸ਼ ਉਪਰੰਤ ਉਹਨਾਂ ਨੂੰ ਛੁਡਵਾ ਲਿਆ ਜਾਂਦਾ, ਉਹ ਬਕਾਇਦਾ ਇੱਕ ਮਤਾ ਪਾ ਦਿੱਤਾ ਗਿਆ ਕਿ ਉਹਨਾਂ ਦਾ ਜਿਹੜਾ ਪ੍ਰਬੰਧ ਆ, ਜਿਹੜੇ ਗ੍ਰਿਫਤਾਰ ਹੋਣ ਤੋਂ ਬਾਅਦ ਜਦੋਂ ਰਿਹਾਅ ਹੋ ਕੇ ਆਉਣਗੇ ਸਿੰਘ, ਉਹੀ ਸਿੰਘ ਉਹ ਗੁਰਦੁਆਰੇ ਦਾ ਪ੍ਰਬੰਧ ਸੰਭਾਲਣਗੇ ਜਦੋਂ ਤੱਕ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਐਕਟ ਨਹੀਂ ਬਣ ਜਾਂਦਾ, ਕਾਨੂੰਨ ਨਹੀਂ ਬਣ ਜਾਂਦਾ, ਉਦੋਂ ਤੱਕ ਉਹ ਸਿੰਘ ਸੇਵਾ ਜਾਰੀ ਰੱਖਣਗੇ। ਸੰਗਤ ਜੀ, ਜਿਹੜੇ ਗੁਰਦੁਆਰਿਆਂ ਦਾ ਪ੍ਰਬੰਧ ਅਕਾਲੀ ਜਥਿਆਂ ਨੇ ਸਾਂਭ ਲਿਆ ਸੀ, ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਫਿਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ 20 ਮਾਰਚ 1921 ਨੂੰ ਹੀ ਇੱਕ ਮਤਾ ਵੀ ਪਾਇਆ ਤੇ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਖੜ੍ਹੇ ਹੋ ਕੇ ਇਕਰਾਰ ਕੀਤਾ, ਅਰਦਾਸ ਵੀ ਕੀਤੀ। ਉਹ ਇਹ ਮਤਾ ਪਾਇਆ ਗਿਆ ਕਿ ਜੇ ਸਰਕਾਰ ਨੇ 10 ਅਪ੍ਰੈਲ ਤੱਕ ਸਾਰੇ ਅਕਾਲੀ ਜਥੇ ਜਿਹੜੇ ਫੜੇ ਗਏ ਨੇ, ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਜੇ ਨਾ ਛੱਡੇ, ਜਿਹੜੀਆਂ ਜਿਹੜੀਆਂ ਗੁਰਦੁਆਰਾ ਸਾਹਿਬ ਦੀਆਂ ਜਗੀਰਾਂ ਨੇ ਉਹਨਾਂ ਦਾ ਕਬਜ਼ਾ ਸਿੱਖਾਂ ਨੂੰ ਵਾਪਸ ਨਾ ਦਿੱਤਾ, ਤਾਂ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਊਗਾ। ਪਰ ਨਾਲ ਹੀ ਇਹ ਮਤਾ ਪਾ ਦਿੱਤਾ ਕਿ ਸੰਘਰਸ਼ ਸ਼ਾਂਤਮਈ ਰਹੇਗਾ, ਤਕਲੀਫ ਜੋ ਵੀ ਝੱਲਣੀ ਪਈ ਝੱਲਾਂਗੇ। ਸੰਘਰਸ਼ ਨੂੰ ਸ਼ਾਂਤਮਈ ਰੱਖਿਆ, ਭੜਕਾਹਟ ਵਿੱਚ ਨਹੀਂ ਆਏ, ਪਰ ਸੰਘਰਸ਼ ਜਾਰੀ ਰੱਖਿਆ। ਇਸ ਦਾ ਕਾਰਨ ਇੱਕ ਵੀ ਇਹ ਵੀ ਸੀ ਕਿ ਜੇ ਲੰਮਾ ਸੰਘਰਸ਼ ਲੜਨਾ ਤਾਂ ਉਹ ਸ਼ਾਂਤਮਈ ਰਹਿ ਕੇ ਹੀ ਲੜਿਆ ਜਾ ਸਕਦਾ। ਜਿਵੇਂ ਤੁਸੀਂ ਦੇਖਦੇ ਹੋ ਕਿ ਪਿਛਲਾ ਕਿਸਾਨਾਂ ਨੇ ਸੰਘਰਸ਼ ਲੜਿਆ ਬਿਲਕੁਲ ਕੇਂਦਰ ਸਰਕਾਰ ਦੇ ਕਾਲੇ ਕਾਨੂੰਨਾਂ ਦੇ ਖਿਲਾਫ, ਉਹ ਸ਼ਾਂਤਮਈ ਰਹਿ ਕੇ ਲੜਿਆ। ਉਹ ਸ਼ਾਂਤਮਈ ਸੰਘਰਸ਼ ਦੇ ਵਿੱਚ ਕਿਸਾਨਾਂ ਨੇ ਜਿਵੇਂ ਇਸ ਤਰ੍ਹਾਂ ਸਫਲਤਾ ਹਾਸਲ ਕੀਤੀ, ਇਸੇ ਹੀ ਤਰ੍ਹਾਂ ਉਦੋਂ ਅਕਾਲੀ ਜਥਿਆਂ ਨੇ, ਸਿੰਘਾਂ ਨੇ, ਸਿੱਖ ਸੰਗਤਾਂ ਨੇ ਸਫਲਤਾ ਹਾਸਲ ਕੀਤੀ। ਇਹ ਬਕਾਇਦਾ ਜਿਹੜਾ ਮਤਾ 20 ਮਾਰਚ 1921 ਨੂੰ ਪਾਇਆ ਗਿਆ ਤੇ ਇਹਦੇ ਵਿੱਚ ਸਫਲਤਾ ਵੀ ਹਾਸਲ ਕੀਤੀ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਘਰਸ਼ ਤੇਜ਼ ਕੀਤਾ ਤੇ ਗੁਰਦੁਆਰਾ ਐਕਟ ਬਣਾਉਣ ਲਈ, ਗੁਰਦੁਆਰਿਆਂ ਸੰਬੰਧੀ ਕਾਨੂੰਨ ਬਣਾਉਣ ਲਈ ਸਰਕਾਰ ਨਾਲ ਗੱਲਬਾਤ ਕਰਨ ਲਈ ਇੱਕ 11 ਮੈਂਬਰੀ ਕਮੇਟੀ ਦਾ ਗਠਨ ਕੀਤਾ। ਇਹ ਵੀ 20 ਮਾਰਚ 1921 ਨੂੰ ਕੀਤਾ ਗਿਆ, ਜਿਸ ਵਿੱਚ 11 ਮੈਂਬਰ ਲਏ ਗਏ। ਉਹਦੇ ਵਿੱਚ ਸਰਦਾਰ ਸੁੰਦਰ ਸਿੰਘ ਰਾਮਗੜ੍ਹੀਆ, ਸਰਦਾਰ ਭਾਗ ਸਿੰਘ BA, Sardar Harbans Singh Attari, Sardar Jodh Singh MA, Sardar Kharak Singh Sialkot, Sardar Narain Singh Baisar, Sardar Shivdev Singh ji, Sardar Sujan Singh ji, Sardar Gurbaksh Singh ji barrister, Bawa Harkishan Singh ji MA professor, Sardar Ujagar Singh ji MA। ਇਹ ਜਿਹੜੀ 11 ਮੈਂਬਰੀ ਕਮੇਟੀ ਬਣਾਈ ਗਈ, ਇਸ ਕਮੇਟੀ ਨੇ ਭਵਿੱਖ ਵਿੱਚ ਸਰਕਾਰ ਦੇ ਨਾਲ ਤਾਲਮੇਲ ਕਰਕੇ ਗੁਰਦੁਆਰਾ ਐਕਟ ਪਾਸ ਕਰਵਾਉਣ ਲਈ ਗੱਲਬਾਤ ਕਰਨੀ ਸੀ। ਉਸੇ ਹੀ ਤਰਜ਼ ਤੇ 1925 ਦੇ ਵਿੱਚ ਜਦੋਂ ਗੁਰਦੁਆਰਾ ਐਕਟ ਪਾਸ ਹੋ ਗਿਆ ਤੇ ਫਿਰ ਇੱਕ ਅੰਤਰਿਮ ਕਮੇਟੀ ਬਣਾਈ ਗਈ, ਉਹ ਵੀ 11 ਮੈਂਬਰੀ, ਤੇ ਜਿਹੜੀ ਹੁਣ ਤੱਕ 11 ਮੈਂਬਰੀ ਕਮੇਟੀ ਗੁਰਦੁਆਰਿਆਂ ਦਾ ਪ੍ਰਬੰਧ ਦੇਖਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਹੈ। ਸੰਗਤ ਜੀ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੰਘਰਸ਼ ਤੇਜ਼ ਹੋਇਆ, ਗੁਰਦੁਆਰਿਆਂ ਦਾ ਪ੍ਰਬੰਧ ਸੰਭਾਲਣਾ ਸ਼ੁਰੂ ਕੀਤਾ, ਤਾਂ ਉਸ ਸਮੇਂ ਦੀ ਸਰਕਾਰ ਨੇ ਇੱਕ ਵਿਉਂਤ ਕੀਤੀ ਕਿ ਹਿੰਦੂ, ਸਿੱਖ ਤੇ ਮੁਸਲਮਾਨਾਂ ਦੇ ਵਿੱਚ ਪਾੜਾ ਪਾ ਦਿੱਤਾ ਜਾਵੇ, ਪਾੜੋ ਤੇ ਰਾਜ ਕਰੋ ਦੀ ਨੀਤੀ ਤੇ। ਉਹਨਾਂ ਨੇ ਕੀ ਕੀਤਾ ਕਿ ਹਿੰਦੂਆਂ ਵਿੱਚ ਤੇ ਮੁਸਲਮਾਨਾਂ ਵਿੱਚ ਅਫਵਾਹ ਫੈਲਾ ਦਿੱਤੀ ਕਿ ਜਿਹੜੇ ਸਿੱਖ ਨੇ ਉਹ ਮਸੀਤਾਂ ਤੇ ਵੀ ਕਬਜ਼ਾ ਕਰਨਗੇ, ਉਹ ਮੰਦਰਾਂ ਤੇ ਵੀ ਕਬਜ਼ਾ ਕਰਨਗੇ। ਇਸ ਨਾਲ ਉਹਨਾਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜਿੰਨੇ ਵੀ ਸਿੱਖ ਸੀ, ਜਿੰਨੇ ਵੀ ਅਕਾਲੀ ਜਥੇਦਾਰ ਸੀ, ਅਕਾਲੀ ਜਥੇ ਸੀ, ਉਹਨਾਂ ਨੇ ਹਿੰਦੂ ਆਗੂਆਂ ਨੂੰ, ਮੁਸਲਮਾਨ ਆਗੂਆਂ ਨੂੰ ਭਰੋਸੇ ਵਿੱਚ ਲੈ ਕੇ ਉਹਨਾਂ ਨੂੰ ਬਿਲਕੁਲ ਸਪਸ਼ਟ ਕੀਤਾ ਕਿ ਸਾਡਾ ਅਜਿਹਾ ਕੋਈ ਇਰਾਦਾ ਨਹੀਂ, ਅਸੀਂ ਕੇਵਲ ਤੇ ਕੇਵਲ ਗੁਰਦੁਆਰਿਆਂ ਦਾ ਪ੍ਰਬੰਧ ਹੀ ਸੰਭਾਲਣਾ, ਸਾਡਾ ਤੁਹਾਡੇ ਮੰਦਰਾਂ ਨਾਲ, ਤੁਹਾਡੀਆਂ ਮਸੀਤਾਂ ਤੇ ਕਬਜ਼ਾ ਕਰਨ ਦਾ ਕੋਈ ਇਰਾਦਾ ਨਹੀਂ, ਅਸੀਂ ਅਜਿਹੀ ਕਾਰਵਾਈ ਨਹੀਂ ਕਰਾਂਗੇ। ਇਹ ਸਰਕਾਰ ਅਫਵਾਹਾਂ ਉਡਾ ਰਹੀ ਆ। ਸਰਕਾਰ ਅਫਵਾਹਾਂ ਉਡਾ ਰਹੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਘਰਸ਼ ਨੂੰ ਕਮਜ਼ੋਰ ਕਰਨ ਲਈ।
ਪਰ ਫਿਰ ਨਨਕਾਣਾ ਸਾਹਿਬ ਤੋਂ ਅਖਬਾਰਾਂ ਛਪਦੀਆਂ ਹੁੰਦੀਆਂ ਸੀ। ਜਿਹੜੇ ਹਿੰਦੂਆਂ ਦੇ ਆਗੂ ਸੀ ਤੇ ਮੁਸਲਮਾਨਾਂ ਦੇ ਆਗੂ ਸੀ, ਉਹ ਨਨਕਾਣਾ ਸਾਹਿਬ ਖੁਦ ਗਏ। ਉੱਥੇ ਜਾ ਕੇ ਉਹਨਾਂ ਨੇ ਅਖਬਾਰਾਂ ਵਿੱਚ ਖਬਰਾਂ ਛਪਾਈਆਂ। ਆਪਦੇ ਹਿੰਦੂ ਭਾਈਚਾਰੇ ਨੂੰ ਹਿੰਦੂ ਆਗੂਆਂ ਨੇ ਤੇ ਮੁਸਲਮਾਨ ਭਾਈਚਾਰੇ ਨੂੰ ਮੁਸਲਮਾਨ ਆਗੂਆਂ ਨੇ ਸਪਸ਼ਟ ਕੀਤਾ ਕਿ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਪੂਰਨ ਰੂਪ ਵਿੱਚ ਗੱਲ ਹੋਈ ਆ, ਇਹੋ ਜਿਹੀ ਕੋਈ ਗੱਲ ਨਹੀਂ, ਇਹ ਸਰਕਾਰ ਆਪਣੇ ਵਿੱਚ ਪਾੜਾ ਪਾਉਣ ਲਈ ਇਹੋ ਜਿਹੀਆਂ ਕਾਰਵਾਈਆਂ ਕਰ ਰਹੀ ਆ ਤੇ ਸਾਰੇ ਹਿੰਦੂ ਤੇ ਸਾਰੇ ਮੁਸਲਮਾਨ ਸੁਚੇਤ ਹੋ ਜਾਣ। ਇਹ ਸਾਰੀ ਕਾਰਵਾਈ ਉਪਰੰਤ 20 ਮਾਰਚ 1921 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਕਾਇਦਾ ਮਤਾ ਪਾ ਕੇ ਉਸ ਹਿੰਦੂ ਆਗੂਆਂ ਦਾ, ਮੁਸਲਮਾਨ ਆਗੂਆਂ ਦਾ ਧੰਨਵਾਦ ਵੀ ਕੀਤਾ, ਜਿਨ੍ਹਾਂ ਨੇ ਇਸ ਅਫਵਾਹ ਫੈਲਣ ਨੂੰ ਕੰਟਰੋਲ ਕਰਨ ਵਿੱਚ ਅਹਿਮ ਭੂਮਿਕਾ ਨਿਭਾਈ। ਧੰਨਵਾਦ ਜੀ।